ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਗਾਵਾਂ ਦੀ ਵੀਡੀਓ ਬਣਾਈ ਹੈਗੀ, ਉਹਨਾਂ ਵਿੱਚੋਂ ਪੰਜ ਤਾਂ ਗੱਭਣਾਂ ਨੇ, ਦੋ ਤਾਜ਼ੀਆਂ ਸੂਈਆਂ ਨੇ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਡਾਕਟਰ।
ਦੂਜਾ ਸੂਆ ਸੂਈ ਆ, ਬੱਚਾ ਆ ਗਿਆ ਮਗਰ ਬੱਛੀ ਬਾਈ। ਥਣ ਲੇਵੇ ਦੀ ਸਾਫ ਸੁਥਰੀ, ਬਹੁਤ ਸੋਹਣਾ ਥਣ ਲੱਗਿਆ ਵਾ। ਜੇਰ ਬਾਈ ਪੈ ਜਾਣੀ ਆ ਥੋੜੇ ਟਾਈਮ ਤੱਕ ਨਾ ਬਾਈ।
ਹਾਂਜੀ ਹਾਂ, ਬਸ ਤੁਰੀ ਵੀ ਆ ਡਾਕਟਰ, ਉਹਦਾ ਉਠਾਉਣੀ ਕਰਕੇ ਗਾਂ।
ਤੇ ਮੁੱਲ ਬਾਈ ਸਿਕੰਦਰ ਇਹਦਾ?
ਡਾਕਟਰ, ਇਹਦਾ ਲੈਣ ਦੇਣ 65,000 ਰੁਪਏ।
ਚੱਕੋ ਬਾਈ, 65,000 ਦੀ ਦੇਣੀ ਆ। ਕਿੰਨਾ ਦੁੱਧ ਪਾ ਦੂ ਬਾਈ?
ਡਾਕਟਰ, 24-25 ਕਿਲੋ ਮਾਲਕਾਂ ਦਾ ਕਿਹਾ, ਪਰ ਆਪਾਂ 20 ਕਿਲੋ ਦੀ ਗਾਰੰਟੀ ਦੇ ਕਹਿੰਦੇ।
ਠੀਕ ਆ।
ਬਾਕੀ ਹੁਣ ਬੋਲਾ ਕੱਢਿਆ ਵਾ 4-5 ਕਿਲੋ।
ਤੇ ਅੱਗੇ ਬਾਈ 2 ਨੰਬਰ। ਲੇਵਾ ਚੈੱਕ ਕਰੋ ਬਾਈ, ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਆ। ਤੇ ਅੱਗੇ 2 ਨੰਬਰ ਬਾਈ।
ਇਹ ਡਾਕਟਰ 24 ਕਿਲੋ 23 ਕਿਲੋ ਦੁੱਧ ਪਾਉਂਦੀ ਆ। ਆਪਣੇ ਰਿਸ਼ਤੇ ਚੋਂ ਗਾਂ, ਇਹ ਹਫਤੇ ਦੀ ਕੱਚੀ ਹੈ।
ਹਫਤੇ ਦੀ ਕੱਚੀ।
ਹਾਂਜੀ।
ਮੁੱਲ ਇਹਦਾ ਬਾਈ?
ਮੁੱਲ ਡਾਕਟਰ ਅੱਜ ਦਾ ਲੈਣ ਦੇਣ 65,000 ਰੁਪਏ ਦਾ।
ਠੀਕ ਆ, 65,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਕਿ 3 ਨੰਬਰ ਜਰਸੀ ਆ ਗਈ।
ਹਾਂਜੀ, ਇਹ ਜਰਸੀ ਹੈ ਜੀ।
ਕਿਹੜਾ ਸੂਆ?
ਇਹ ਦੂਜਾ ਸੂਆ ਡਾਕਟਰ, ਪਹਿਲੇ ਨੇ 17-18 ਕਿਲੋ ਦੁੱਧ ਪਾਇਆ।
ਐਤਕੀ ਕਿੰਨਾ ਪਾ ਦੂ?
ਦੇਖੋ ਡਾਕਟਰ, ਪਾਉਣਾ ਤਾਂ 20 ਚਾਹੀਦਾ, ਆਪਾਂ 17-18 ਕਿਲੋ ਦੀ ਗਾਰੰਟੀ ਦੇ ਦੇ।
ਮੁੱਲ ਇਹਦਾ ਬਾਈ ਫਿਰ?
ਮੁੱਲ ਇਹਦਾ 55,000 ਰੁਪਏ ਡਾਕਟਰ ਲੈਣ ਦੇਣ।
ਚੱਕੋ ਬਾਈ, ਇਹਦਾ 55,000।
ਹਾਂਜੀ।
ਅੱਗੇ ਬਾਈ ਆ ਗਈ HF।
ਹਾਂਜੀ, ਇਹਨੇ ਡਾਕਟਰ 19 ਕਿਲੋ ਦੁੱਧ ਪਾਇਆ ਫਲੂਨ ਨੇ।
5 ਨੰਬਰ HF ਆ ਗਈ, 19 ਲੀਟਰ ਬਾਈ ਕਹਿੰਦਾ ਦੁੱਧ ਦਾ ਰਿਕਾਰਡ ਰਿਹਾ, ਐਤਕੀ ਕਿੰਨਾ ਪਾ ਦੂ ਬਾਈ?
ਡਾਕਟਰ, ਪਾਉਣਾ ਤਾਂ ਵੱਧ ਚਾਹੀਦਾ, ਗਰਮੀਆਂ ਚੱਲ ਆਪਾਂ 19 ਕਿਲੋ ਦੀ ਗਾਰੰਟੀ ਦੇ ਦੇਣਾ।
ਤੇ ਮੁੱਲ ਇਹਦਾ ਹੀ 55?
ਮੁੱਲ ਇਹਦਾ ਹੀ 55,000 ਹੀ ਲੈਣਾ।
ਠੀਕ ਆ। ਅੱਗੇ ਬਾਈ ਆ ਗਈ 5 ਨੰਬਰ।
ਇਹ ਪਹਿਲਾ ਸੂਆ ਡਾਕਟਰ, ਵੱਛੀ ਆ। ਸੀਲ ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ।
ਕਿਆ ਬਾਤ ਆ ਬਾਈ।
ਗੁਲਾਬੀ ਗੁਲਾਬੀ
ਠੰਡੀ ਫੁੱਲ ਆ, ਗੁਲਾਬੀ ਥਣ ਆ, ਪਲੀ ਵੀ ਫੁੱਲ ਆ। ਕਿੰਨਾ ਦੁੱਧ ਦੇ ਦੂ ਬਾਈ?
ਡਾਕਟਰ, 15 ਕਿਲੋ ਤੋਂ ਪਲੱਸ ਚੱਲੂਗੀ, 15 ਕਿਲੋ ਦੀ ਗਾਰੰਟੀ ਦੇ।
ਤੇ ਮੁੱਲ ਫਿਰ ਇਹਦਾ ਕੀ ਆ?
ਅਜੇ 2-4 ਦਿਨ ਕੱਢਦੀ ਆ, 52,000 ਲੈਣਾ ਹੀ ਆ ਡਾਕਟਰ।
52,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ। ਚੰਗੇ ਕੱਦ ਦੀ ਆ, ਢਾਂਚਾ ਲੰਮਾ, ਫੁੱਲ ਪਲੀ ਵੀ। ਅੱਗੇ ਬਾਈ 6 ਨੰਬਰ।
ਇਹ ਜਰਸੀ ਕ੍ਰਾਸ ਆ ਗਈ ਡਾਕਟਰ।
ਵੱਡੀ ਇਹ ਫੁੱਲ ਆ।
ਵੱਡੀ ਬਹੁਤ ਆ, ਸੀਲ ਠੰਡੀ ਡਾਕਟਰ ਫੁੱਲ।
ਥਣ ਲੇਵੇ ਦੀ ਸਾਫ ਸੁਥਰੀ।
ਦੁੱਧ 18 ਕਿਲੋ 17 ਕਿਲੋ ਮਾਲਕਾਂ ਨੇ ਕਿਹਾ ਵੀ ਸਾਡਾ ਗਾਰੰਟੀ ਤੇ ਚੁਆ।
ਮੁੱਲ ਇਹਦਾ ਹੀ 55?
ਇਹਦੇ 52,000।
52,000 ਰੁਪਿਆ ਬਾਈ, ਜਮਾ ਦੇਣ ਲੈਣ ਮੁੱਲ ਆ। ਤੇ ਇੱਕ ਬਾਈ ਕੋਲੇ ਬਾਈ 7 ਨੰਬਰ ਤੇ ਆ। ਬਾਈ ਆਈਂ ਮਾੜਾ ਜਿਹਾ ਕੋਲੇ।
ਹਾਂਜੀ।
ਇਹ ਕਿਹੜਾ ਸੂਆ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਬੱਚਾ ਆ ਗਿਆ ਵੱਛਾ ਬਾਈ। ਦੂਜਾ ਸੂਆ, ਪਲੀ ਵੀ ਫੁੱਲ ਆ, ਥਣ ਲੇਵੇ ਦੀ ਬਾਈ ਸਾਫ ਸੁਥਰੀ ਆ।
ਬੱਚਾ ਆ ਗਿਆ ਜੀ।
ਇੱਕ ਥਣ ਚ ਬਾਈ ਕਹਿੰਦਾ ਹਵਾ ਭਰਦੀ ਹੈਗੀ, ਉਰਲੇ ਥਣ ਚ ਭਰਦੀ?
ਉਰਲੇ ਚ ਡਾਕਟਰ, ਮਗਰਲੇ ਚ, ਤਿੰਨ ਜਮਾ ਬਰੋਬਰ।
ਇੱਕ ਨੰਬਰ ਆ ਬਾਕੀ।
ਜਮਾ ਚਵਾਈ ਨੰਬਰ 1 ਆ ਜੀ।
ਤੇ ਮੁੱਲ ਜਮਾ ਜਿਹੜਾ ਦੇਣ ਲੈਣਾ 22,000 ਰੁਪਿਆ। ਰਾਤ ਸੂਈ ਆ ਬਾਈ ਨਾ?
ਰਾਤ ਸੂਈ ਆ ਜੀ, ਜੇਰ ਜੂਰ ਦੀ ਗਾਰੰਟੀ ਆ।
ਤੇ ਪਿੰਡ ਹੈਗਾ ਵੀਰ ਦਾ ਬਾਈ ਢਿੱਲਵਾਂ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਬਾਘਾ ਪੁਰਾਣਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
77197 25012।
ਠੀਕ ਆ।